ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ ਤੇ ਰਾਜੀ ਖੁਸ਼ੀ ਰਹੋ ਜੀ ਸਾਰੇ ਆਪੋ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ। ਤੇ ਟਾਈਮ ਹੋ ਗਿਆ ਦੁਪਹਿਰ ਦਾ ਜੀ, ਸਾਢੇ ਤਿੰਨ ਦਾ, ਦੁਪਹਿਰ ਦਾ ਵੀ ਸ਼ਾਮ ਦਾ। ਤੇ ਹੁਣ ਆਪਾਂ ਬਲੌਗ ਸਟਾਰਟ ਕੀਤਾ ਤੇ ਇੱਧਰ ਆਪਾਂ ਤੁਹਾਨੂੰ ਦਿਖਾ ਦਈਏ ਜੀ ਦਾਰਾ ਸਿੰਘ। ਦਾਰਾ ਸਿੰਘ ਵਿਚਾਰਾ ਭੁੱਖਾ, ਕਿਉਂਕਿ ਕੱਲ੍ਹ ਦੀ ਮੈਂ ਬਿਮਾਰ ਸੀ। ਮੈਂ ਕੱਲ੍ਹ ਸ਼ਾਮ ਨੂੰ ਨਹੀਂ ਧਾਰਾਂ ਚੋਈਆਂ, ਸੁਬਾਹ ਵੀ ਨਹੀਂ ਚੋਈਆਂ। ਹੁਣ ਮਾੜਾ ਜਿਹਾ ਚਿੱਤ ਸਹੀ ਹੋਇਆ, ਹੁਣ ਬਲੌਗ ਸਟਾਰਟ ਕੀਤਾ। ਤੇ ਇੱਧਰ ਆਪਣਾ ਹੈਗਾ ਸੁਲਤਾਨ ਸਿੰਘ। ਹਾਂ, ਹੁਣ ਸ਼ਾਮ ਨੂੰ ਪਿਆਉਂਗੀ ਜੀ ਇਹਨਾਂ ਨੂੰ ਦੁੱਧ ਵੱਧ ਆਪ। ਇਹ ਵਿਚਾਰਾ ਸੁਸਤ ਹੈ, ਹੁਣ ਇਹਨੂੰ ਪੱਠੇ ਧਰੇ ਆ ਵੀ ਭੁੱਖੇ ਨਾ ਰਹਿਣ ਇਹ। ਅੱਜ ਆਪਾਂ ਟਾਈਮ ਨਾਲ ਹੀ ਧਾਰਾਂ ਚੋਵਾਂਗੇ, ਨਿੱਤ ਕਵੇਲਾ ਹੋ ਜਾਂਦਾ। ਹੁਣ ਥੋੜ੍ਹਾ ਜਿਹਾ ਰੂਟੀਨ ਬਦਲਦੇ ਹਾਂ ਜੀ, ਕਿਉਂਕਿ ਦਿਨ ਛੋਟੇ ਆ, ਹਨੇਰਾ ਦਿਨ ਤਾਂ ਮਤਲਬ ਕਿ ਹਨੇਰਾ ਛੇਤੀ ਹੋ ਜਾਂਦਾ। ਤੇ ਇਹ ਵਿਚਾਰੇ ਏਡੇ ਏਡੇ ਹੋ ਗਏ ਆ। ਆਹ ਹੋ ਗਿਆ ਅੱਜ ਬਾਈਆਂ ਦਿਨਾਂ ਦਾ, ਅੱਜ ਬਾਈ ਤਰੀਕ ਹੈ ਤੇ ਇੱਕੀ ਇੱਕ ਤਰੀਕ ਦਾ ਜਨਮ ਹੈ ਇਹਦਾ, ਤੇ ਆਹ ਹੋ ਗਿਆ ਇਹਦਾ ਤੇਰਾਂ ਤਰੀਕ ਦਾ ਜਨਮ ਹੈ। ਇਹ ਇੱਕ ਮਹੀਨਾ ਤੇ ਹੋ ਗਿਆ ਦਸਾਂ ਬਾਰਾਂ ਦਿਨਾਂ ਦਾ। ਇੰਨਾ ਫਰਕ ਹੈ ਇਹਨਾਂ ਦਾ ਜੀ। ਠੀਕ ਹੈ, ਹੁਣ ਆਈ ਹੈ ਇੱਧਰ ਆਪਣੀ ਕੰਮ ਵਾਲੀ ਕੰਮ ਤੇ। ਬਣਾਵਾਂ ਵੀਡੀਓ ਤੇਰੀ? ਵੇਖ,
ਫੇਰ
ਦੱਸ, ਬੋਲ ਕੁਛ।
ਤੇ ਬਣਾਈ ਜਾ, ਮੈਂ ਤਾਂ ਕੁਛ ਨਹੀਂ ਕਹਿੰਦੀ, ਬਹੁਤ ਵਧੀਆ ਜਿਹੜਾ ਚੈਨਲ ਚੱਲਦਾ।
ਹਾਂ, ਸਮਝ ਆ ਗਈ ਜੀ ਤੁਹਾਨੂੰ ਕੀ ਕਿਹਾ ਇਹਨੇ? ਹੁਣ ਵਿਚਾਰੀ ਲੱਗੂ ਇਹ ਗੋਹਾ ਚੱਕਣ, ਗੋਹੇ ਨੂੰ ਮੱਥਾ ਲਾਊ ਇਹ। ਅੱਗੇ ਦੋ ਟਾਈਮ ਆਉਂਦੀ ਸੀ, ਹੁਣ ਇਹ ਵਿਗੜ ਗਈ, ਹੁਣ ਇੱਕ ਟਾਈਮ ਦੂਣਾ ਕੰਮ ਕਰਕੇ ਜਾਊ। ਇਹ ਇਹ ਵਿਗੜੀ ਆ ਹੁਣ ਇਹ। ਇੱਧਰ ਆਪਣੇ ਪਸ਼ੂਆਂ ਨੂੰ ਪੱਠੇ ਪਾਏ ਆ ਜੀ। ਇਹ ਪੱਠੇ ਪਾਏ ਆ ਜ਼ਿਆਦੇ ਵੀ, ਕਹਿੰਦੇ ਤੂੰ ਪੱਠੇ ਪਾ ਕੇ ਲੱਕੇ ਮਾਰਤੇ ਪਸ਼ੂਆਂ ਦੇ, ਆਪਾਂ ਪਾਉਣੇ ਛੱਡਤੇ। ਸਹੀ ਗੱਲ ਆ ਨਾ, ਜਿੰਨਾ ਮਰਜ਼ੀ ਕੰਮ ਕਰ ਲਓ, ਕਦਰ ਹੈ ਨਹੀਂ ਇੱਥੇ। ਠੀਕ ਹੈ, ਆ ਜਾਓ ਆਪਾਂ ਤੁਹਾਨੂੰ ਬਾਹਰ ਦਾ ਰਾਊਂਡ ਲਵਾ ਦਈਏ, ਬਾਹਰ ਦਾ ਮਾਹੌਲ ਕਿੱਦਾਂ। ਆਪਾਂ ਲੀੜੇ ਕੱਪੜੇ ਧੋਤੇ ਸੀ ਤੇ ਹੁਣ ਇੱਧਰ ਆਪਣੇ ਪੱਠੇ। ਇੱਧਰ ਆਪਣਾ ਤੂਤ ਕਾਫੀ ਗਰੋਥ ਕਰ ਚੁੱਕਾ। ਟਾਹਲੀ ਨੂੰ ਪਤਾ ਨਹੀਂ ਕੀ ਹੋ ਗਿਆ ਵਿਚਾਰੀ ਨੂੰ, ਪਾਣੀ ਵੀ ਨਹੀਂ ਪਾਇਆ ਗਿਆ ਮੈਥੋਂ ਹੁਣ ਤਾਂ। ਆਹ ਆਪਣਾ ਤੂਤ ਹੈ, ਆਹ ਆਪਣੀ ਟਾਹਲੀ ਹੈ ਵਿਚਾਰੀ। ਓ ਮੇਰੀ ਭੈਣ ਜਾਂਦੀ, ਆ ਜਾ, ਬਾਏ ਬਾਏ ਕਰਦੀ ਹੈ, ਆ ਜਾ ਤੈਨੂੰ ਵੀਡੀਓ ਚ ਲਵਾਂ।
ਆਏ ਆ ਜੀ, ਬਣੀ ਦੀ ਗੱਲ ਹੁੰਦੀ ਆਈ ਆ, ਵੇਖ ਕੇ ਅਗਲਾ ਹੈਲੋ ਹਾਈ ਕਰ ਦਿੰਦਾ ਹਨਾ, ਜਿੱਥੇ ਬਣੀ ਹੋਵੇ, ਕਿ ਨਹੀਂ? ਐਵੇਂ ਹੀ ਆ ਨਾ। ਮੈਂ ਗੱਲ ਦੱਸਦੀ, ਮੈਂ ਕਿਹਾ YouTube family ਨੂੰ ਆਪਦੀ ਨੂੰ ਬਣੀ ਦੀ ਗੱਲ ਆ, ਵੇਖ ਲਓ ਉੱਥੇ ਅੱਧਾ ਕਿਲੋਮੀਟਰ ਵਾੜ ਤੋਂ ਹਾਈ ਕੀਤੀ ਮੈਨੂੰ, ਹਨਾ?
ਬਣੀ ਆ ਸਾਡੀ ਪੂਰੀ।
ਹਾਂ, ਤਾਂ ਕਰਕੇ।
ਆਪਦੀ ਭੈਣ ਦੀ ਕਿਤੇ ਆਖੀ ਮੋੜੀ ਨਹੀਂ ਨਾ ਮੋੜਨੀ ਆ।
ਹਾਂ, ਐਵੇਂ ਸਹੀ ਗੱਲ ਆ, ਸਹੀ ਗੱਲ ਆ,
ਪੀਣ ਬਣਾਇਆ ਸੀਗਾ ਤੇ ਕਣਕ ਜੀ ਸੀ, ਮੈਂ ਕਿਹਾ ਭਾਂਜੇ ਤੇ ਪਾਈ ਜੀ।
ਸਹੀ ਗੱਲ ਆ। ਪੁੰਨ ਦਾਨ ਵੀ ਕਰਨਾ ਚਾਹੀਦਾ ਹਨਾ। ਹੋਰ ਸੁਣਾ ਨਵੀਂ ਤਾਜੀ?
ਹੋਰ ਵਧੀਆ ਠੀਕ
ਮੈਂ ਵੀਡੀਓ ਬਣਾਉਣ ਲੱਗੀ ਸੀ, ਹੁਣ ਟਾਈਮ ਕੱਲ੍ਹ ਦੀ ਮੈਂ ਠੀਕ ਨਹੀਂ ਸੀ, ਹੁਣ ਟਾਈਮ ਲੱਗਾ, ਵਿੱਚ ਤੂੰ ਆ ਗਈ। ਸਾਰੇ ਪੁੱਛਦੇ ਹੁੰਦੇ ਤੇਰੇ ਬਾਰੇ, ਮੈਂ ਕਿਹਾ ਮੇਰੀ ਭੈਣ ਹੈ।
ਸੱਚੀ।
ਹਾਂ, ਕਾਮੀ ਕੁੜੀ ਆ ਬਹੁਤ, ਵੇਲਾ ਇਹ।
ਸਹੀ ਗੱਲ, ਆਪਾਂ ਤਾਂ ਕਿਤੇ ਨਹੀਂ ਕਿਸੇ ਨੇ ਵੀ ਮੋੜਿਆ ਹਨਾ।
ਹਾਂ, ਸਹੀ ਗੱਲ ਹੈ
ਅੱਜ ਫਕੀਰ ਗਈ ਆ ਹਜ਼ੂਰ ਸਾਹਿਬ।
ਜੀ। ਉਸ ਤੋਂ ਬਾਅਦ ਅਸੀਂ ਕਰਨ ਲੱਗ ਗਈਆਂ ਗੱਲਾਂ ਬਾਤਾਂ ਖੜ ਕੇ ਦਰਾਣੀ ਜਠਾਣੀ, ਤੇ ਫਿਰ ਮੈਂ ਵੀਡੀਓ ਆਫ ਕਰਤੀ। ਹੁਣ ਮੈਂ ਦੁਬਾਰਾ ਸਟਾਰਟ ਕੀਤੀ ਆ, ਕੁਝ ਕੰਮ ਕਰਕੇ ਆਈ ਆ, ਚਾਹ ਪਾਣੀ ਬਣਾ ਕੇ ਆਈ ਆ, ਤੇ ਹੁਣ ਫੇਰ ਆਪਾਂ ਆ ਗਏ ਆ ਰਾਊਂਡ ਤੇ। ਅੱਜ ਮੈਂ ਬਾਹਰ ਦੇ ਵਿਊ ਦੀ ਵੀਡੀਓ ਬਣਾਉਂਗੀ। ਇੱਧਰ ਮੇਰੀ ਜਠਾਣੀ ਵਿਚਾਰੀ ਦੀ ਸਬਜ਼ੀ ਉਹ ਗੋਡੀ ਕਰਦੀ ਗਈ ਆ। ਪਾਲਕ ਕਿਸੇ ਦੇ ਵੀ ਨਹੀਂ ਹੋਇਆ ਮੈਨੂੰ ਲੱਗਦਾ ਹਨਾ, ਚੰਗੀ ਤਰ੍ਹਾਂ ਉੱਠਿਆ ਨਹੀਂ ਪਾਲਕ, ਇਸ ਤਰ੍ਹਾਂ ਦਾ ਪਾਲਕ ਹੋਇਆ ਇਹਨਾਂ ਦੇ ਵੀ। ਉਹ ਮੇਥੇ ਵੀ ਨਹੀਂ ਚੱਜ ਨਾਲ ਹੋਏ, ਕਹਿੰਦੇ ਸੀ ਉਹ ਸਰੋਂ ਵੱਢ ਕੇ ਤੇ ਦੁਬਾਰਾ ਉੱਥੇ ਬੀਜ ਦਾਂਗੇ। ਲਓ ਜੀ, ਆਪਣਾ ਹੋ ਗਿਆ ਧਾਰਾਂ ਦਾ ਟਾਈਮ। ਆਪਣੇ ਬੱਚੇ ਖੜੇ ਆ ਵੀ ਇਹ ਨਾਮ ਤੋਂ ਬਹੁਤ ਜ਼ਿਆਦਾ ਕਹਿੰਦੇ ਸਾਡਾ ਨਾਮ ਕਿਉਂ ਰੱਖਿਆ ਦਾਰਾ। ਦਾਰਾ ਹੋਈ ਪਈ ਆ ਚਾਰ ਚੁਫੇਰੇ। ਇੱਧਰ ਸਾਡਾ ਸੁਲਤਾਨ ਸਿੰਘ ਹੈ। ਦਾਰੇ ਦਾ ਨਾਮ ਕਾਫੀ ਹਿੱਟ ਹੋਇਆ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ, ਫੋਨ, ਮਿਸ ਕਾਲਜ ਮੈਨੂੰ ਆਉਂਦੀਆਂ ਵੀ ਕੋਈ ਕਹਿੰਦੀ ਸਾਡੇ ਦੋਤੇ ਦਾ ਨਾਂ ਦਾਰਾ, ਕੋਈ ਕਹਿੰਦੀ ਮੇਰੇ ਭਰਾ ਦਾ ਨਾਂ ਦਾਰਾ, ਕੋਈ ਕਹਿੰਦੀ ਮੇਰੇ ਦਾਦੇ ਦਾ ਨਾਂ ਦਾਰਾ। ਦਾਰਾ ਦਾਰਾ ਹੋਈ ਪਈ, ਦਾਰਾ ਕਾਫੀ ਹਿੱਟ ਹੋ ਰਿਹਾ ਜੀ। ਠੀਕ ਹੈ ਜੀ, ਆਪਾਂ ਚੋ ਲੱਗੇ ਧਾਰਾਂ, ਇੱਧਰ ਰੱਖ, ਇੱਧਰ ਝੋਟੀਆਂ ਪਿਆ ਕੇ ਬੰਨਤੀਆਂ ਤੇ ਇੱਧਰ ਆਪਣਾ ਸਮਾਨ ਰੱਖਿਆ ਤੇ ਪਾਣੀ ਲੈ ਆ ਗਏ ਆਪਾਂ ਗਰਮ ਜੀ, ਕਿਉਂਕਿ ਠੰਡ ਹੋ ਗਈ ਹੈ। ਠੰਡੇ ਪਾਣੀ ਨਾਲ ਥਣ ਪਾਟਦੇ ਆ। ਘਿਓ ਲਾਉਣੀ ਹੁੰਦੀ ਮੈਂ ਥਣਾਂ ਨੂੰ ਮੱਝਾਂ ਦੇ, ਕਿਉਂਕਿ ਥਣ ਪਾਟਦੇ ਕੁਛ ਬੱਚੇ ਸੂਈਆਂ ਜਿਹੜੀਆਂ ਇਹਨਾਂ ਬੱਚਿਆਂ ਵਾਲੀਆਂ ਦੀਆਂ ਮਾਵਾਂ ਦੇ ਆਪਦੀਆਂ ਦੇ ਥਣਾਂ ਤੇ ਕਰ ਦਿੰਦੇ ਜ਼ਖਮ। ਤੇ ਇੱਧਰ ਆਪਣੇ ਪਏ ਆ ਭਾਂਡੇ, ਕੁਛ ਆਪਾਂ ਦੁੱਧ ਘਰਾਂ 'ਚ ਲੱਗਾ ਆਪਾਂ ਉਹ ਤੋਲਣਾ, ਕੁਛ ਆਪਾਂ ਡੋਕੇ ਚੋਵਾਂਗੇ, ਤਾਂ ਕਰਕੇ ਆਪਾਂ ਭਾਂਡੇ ਕਈ ਤਰ੍ਹਾਂ ਦੇ ਰੱਖਦੇ ਆ ਕੋਲੇ। ਤੇ ਇੱਧਰ ਆਪਣਾ ਪਾਣੀ ਹੈ ਗਰਮ, ਇਹਦੇ ਵਿੱਚ ਥੋੜ੍ਹਾ ਜਿਹਾ ਠੰਡਾ ਪਾਵਾਂਗੇ। ਤੇ ਹੁਣ ਆਪਾਂ ਲੈ ਆਈਏ ਦਾਣਾ। ਠੀਕ ਹੈ ਜੀ, ਫਿਰ ਤੁਹਾਨੂੰ ਬੱਚਿਆਂ ਵੱਲ ਝਾਤੀ ਮਰਾ ਦਿੰਨੇ ਆ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਨ੍ਹਾਂ ਦਾ ਕੀਤਾ ਉਹਨਾਂ ਦਾ ਬਹੁਤ ਧੰਨਵਾਦ। ਬਹੁਤ ਸਾਰੀਆਂ ਭੈਣਾਂ ਦੇ ਵੀਰਾਂ ਦੇ ਕਮੈਂਟ ਆਉਂਦੇ ਆ, ਬਹੁਤ ਬਹੁਤ ਵਧੀਆ ਲੱਗਦਾ ਜੀ। ਬਹੁਤ ਬਹੁਤ ਧੰਨਵਾਦ ਜੀ। ਸਾਰੇ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ, ਜਿਉਂਦੇ ਵਸਦੇ ਰਹੋ। Thank you for watching ਜੀ। ਦੱਸਿਓ ਸਾਡਾ ਦਾਰਾ ਤੇ ਸੁਲਤਾਨ ਕਿਸ ਤਰ੍ਹਾਂ ਦੇ ਆ, ਬਚ ਜਾਣਗੇ ਯਾਰ ਕੀ ਇਹ ਵਿਚਾਰੇ ਦੋਵੇਂ ਨਿੱਕੇ ਨਿੱਕੇ।